ਹਾਂਜੀ, ਮੇਰਾ ਇੱਕ ਅੜੀ ਗਾਣਾ ਆਇਆ ਜੀ, ਇੱਕ ਮੋਟੀਵੇਸ਼ਨਲ ਗਾਣਾ ਆ ਤੇ ਹਰ ਸੰਘਰਸ਼ ਕਰਨ ਵਾਲੇ ਆਦਮੀ ਦੀ ਜ਼ਿੰਦਗੀ ਤੋਂ ਢੁੱਕਦਾ ਆ। ਆਓ ਸੁਣਦੇ ਹਾਂ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਹਿੱਕ ਉੱਤੇ ਧਰਤੀ ਦੇ ਉਹੀ ਪਲੇ ਬੂਟਾ, ਹੋ ਜਿਹੜਾ ਮਿੱਟੀ ਨਾਲ ਕਰਦਾ ਵਫਾ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਤੂਫਾਨਾਂ ਨਾਲੋਂ ਤੇਜ਼ ਜਿਹੜੇ ਲਾਉਂਦੇ ਦੌੜਾਂ ਜੱਗ ਨਾਲ, ਸਿਖਰਾਂ ਨੂੰ ਛੂੰਹਦੇ ਇੱਕ ਦਿਨ ਓ। ਬੂਰ ਪੈਂਦਾ ਮਿਹਨਤਾਂ ਨੂੰ ਦੂਣ ਸਵਾਇਆ, ਰਾਤੀ ਹੁੰਦੇ ਇੱਕ ਦਿਨੇ ਹੁੰਦੇ ਦੋ। ਇੱਕ ਟੱਕ ਤੁਰੀ ਜਾਂਦੇ ਸੇਧ ਕੇ ਨਿਸ਼ਾਨਾ, ਜਿਹੜੇ ਧੂੜਾਂ ਨੂੰ ਵੀ ਦਿੰਦੇ ਠੱਲ ਪਾ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਹੋ ਹੋ। ਅਸੀਂ ਪਿਛਲੇ ਸਾਲ ਇੱਕ ਫਿਲਮ ਕਰਕੇ ਆਏ ਹਾਂ ਜੀ, ਮੌੜ।
ਜੀ।
ਮੌੜ ਫਿਲਮ ਕੀਤੀ ਹੈ, ਜਿਹੜੀ ਜਿਹਦੇ ਸਟਾਰਟਿੰਗ ਹੈਗੀ ਹੈ ਜੀ ਐਮੀ ਵਿਰਕ ਤੇ ਦੇਵ ਖਰੋੜ, ਤੇ ਉਹ ਫਿਲਮ ਹੈਗੀ ਰਿਦਮ ਬॉयਜ਼ ਦੀ। ਉਸ ਫਿਲਮ ਵਿੱਚ ਸਾਡੇ ਨਾਲ ਕੰਟੈਕਟ ਕੀਤਾ ਸੀ ਜਰਨੈਲ ਸਿੰਘ ਭਾਜੀ ਨੇ ਤੇ ਡਾਇਰੈਕਟਰ ਜਨਜੋਤ ਸਿੰਘ ਉਹਨਾਂ ਨੇ।
ਜੀ।
ਠੀਕ ਹੈ ਜੀ। ਤੇ ਉਹਦੇ 'ਚ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਫਿਲਮ ਹੈ ਜੀ ਜਿਉਣਾ ਮੌੜ ਦੀ ਕਹਾਣੀ ਦੇ ਉੱਤੇ ਇੱਕ ਦੁਬਾਰਾ ਫਿਲਮ ਬਣਾ ਰਹੇ ਹਾਂ, ਜਿਹਦੇ 'ਚ ਮੇਨ ਐਮੀ ਵਿਰਕ ਰੋਲ ਕਰ ਰਹੇ ਆ ਜਿਉਣੇ ਦਾ, ਤੇ ਸਾਨੂੰ ਘੋੜਿਆਂ ਦੀ ਲੋੜ ਹੈ ਕਿਉਂਕਿ ਡਾਕੂਆਂ ਦੀ ਫਿਲਮ ਸੀ ਤੇ ਘੋੜੇ ਉਦੋਂ ਹੁੰਦੇ ਸੀ।
ਜੀ।
ਤੇ ਫਿਰ ਆਪਾਂ ਇੱਥੋਂ ਕੋਈ ਚੌਦਾਂ ਪੰਦਰਾਂ ਘੋੜੀਆਂ ਲੈ ਕੇ ਗਏ ਸੀ। ਕੁਝ ਮੇਰੇ ਕੋਲ ਘੋੜੀਆਂ ਸੀ, ਕੁਝ ਮੈਂ ਆਪਣੇ ਦੋਸਤਾਂ ਦੇ ਫਾਰਮ ਤੋਂ ਵੀ ਘੋੜੀਆਂ ਲੈ ਕੇ ਅਸੀਂ ਉੱਥੇ ਚੌਦਾਂ ਪੰਦਰਾਂ ਘੋੜੀਆਂ ਲੈ ਕੇ ਗਏ ਆ। ਤੇ ਫਿਲਮ ਦੇ ਵਿੱਚ ਸਾਡੀਆਂ ਘੋੜੀਆਂ ਨੇ ਕੰਮ ਕੀਤਾ ਜੀ। ਟ੍ਰੈਂਡ ਬਹੁਤ ਹੈ ਜੀ, ਤੁਸੀਂ ਸਾਰਾ ਦਿਨ YouTube ਤੇ ਚੈਨਲਾਂ ਤੇ ਹਰ ਜਗ੍ਹਾ ਵੇਖਦੇ ਹੋ ਕਿ ਬਹੁਤ ਸਾਰੇ ਜਿਹੜੇ ਨੇ ਉਹ ਲੋਕ ਇਸ ਵੇਲੇ ਘੋੜੀਆਂ ਰੱਖ ਰਹੇ ਆ। ਪਹਿਲਾਂ ਸ਼ੌਂਕ ਕਹਿੰਦੇ ਸੀ ਨਾ, ਇੱਕ ਵਾਰੀ ਤਾਂ ਅੱਸੀ ਉਸੀ ਦੇ ਪਹਿਲਾਂ ਦਾ ਸਾਰੇ ਪੰਜਾਬ 'ਚ ਸ਼ੌਂਕ ਸੀ।
ਜੀ।
ਫਿਰ ਅੱਸੀ, ਚੁਰਾਸੀ, ਪਚਾਸੀ ਤੋਂ ਬਾਅਦ ਤੁਹਾਨੂੰ ਪਤਾ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਸੀ। ਉਹਦੇ ਕਰਕੇ ਸਾਡਾ ਮਾਝਾ ਏਰੀਆ, ਬਾਰਡਰ ਏਰੀਆ 'ਚ ਵੀ ਘੋੜੀਆਂ ਜਮਾਂ ਖਤਮ ਹੋ ਗਈਆਂ ਨਹੀਂ ਸੀ। ਸਾਡੇ ਅੰਮ੍ਰਿਤਸਰ ਏਰੀਆ 'ਚ ਬਹੁਤ ਚੰਗੀਆਂ ਘੋੜੀਆਂ ਸੀ।
ਜੀ।
ਫਿਰ ਇਹ ਮਾਲਵੇ ਸਾਈਡ ਦੇ ਵਿੱਚ ਘੋੜੀਆਂ ਜ਼ਿਆਦਾ ਹੋ ਗਈਆਂ, ਉਧਰ ਲੋਕਾਂ ਨੇ ਜ਼ਿਆਦਾ ਘੋੜੀਆਂ ਪਾਲੀਆਂ। ਅਨੁਕਰਾ ਜਾਨਵਰ ਵੀ ਹੌਲੀ ਹੌਲੀ ਉਧਰ ਜ਼ਿਆਦਾ ਪ੍ਰਚਲਿਤ ਹੋਇਆ, ਉਧਰ ਜ਼ਿਆਦਾ ਨਿਕਲਿਆ। ਤੇ ਹੁਣ ਮਾਝੇ ਵਿੱਚ ਵੀ ਦੁਬਾਰਾ ਘੋੜੀਆਂ ਆ ਗਈਆਂ। ਹੁਣ ਅਸੀਂ ਮਾਝੇ ਦੀ ਧਰਤੀ ਤੇ ਖੜੇ ਹਾਂ ਤੇ ਬਹੁਤ ਸਾਰੇ ਲੋਕ ਅੱਜ ਵੀ ਕਹਿੰਦੇ ਆ ਜੀ ਇਹ ਸ਼ੌਂਕ ਦਾ ਮਲਵਈਆਂ ਦਾ, ਤੇ ਮਲਵਈ ਜ਼ਿਆਦਾ ਸੋਹਣੀਆਂ ਘੋੜੀਆਂ ਰੱਖਦੇ ਆ। ਪਰ ਮੈਂ ਕਹੂੰਗਾ ਵੀ ਸਾਰੇ ਪੰਜਾਬੀਆਂ ਦਾ ਵਾ, ਅਸੀਂ ਸਾਰੇ ਪੰਜਾਬੀ ਆ, ਅਸੀਂ ਸਾਰੇ ਇੱਕ ਆ। ਤੇ ਚਲੋ ਠੀਕ ਹੈ, ਪੰਜਾਬ ਦਾ ਇੱਕ ਹਿੱਸਾ ਵਾ ਮਾਲਵਾ, ਉਧਰ ਵੀ ਬਹੁਤ ਜ਼ਿਆਦਾ ਸ਼ੌਂਕ ਆ। ਸ਼ੋਆਂ ਦੇ ਵਿੱਚ ਲੋਕੀ ਉੱਥੇ ਸ਼ੋਅ ਹੁੰਦੇ ਆ, ਸ਼ੋਆਂ 'ਚ ਘੋੜੀਆਂ ਲੈ ਕੇ ਜਾਂਦੇ ਆ। ਚਿੱਟੀਆਂ ਨੁਕਰੀਆਂ ਘੋੜੀਆਂ ਦਾ ਬਹੁਤ ਸ਼ੌਂਕ ਆ ਮਾਲਵੇ ਵਾਲਿਆਂ ਨੂੰ, ਸਾਡੇ ਭਰਾ ਨੇ। ਤੇ ਹੁਣ ਮੈਂ ਕਹੂੰਗਾ ਵੀ ਮਾਝੇ ਵਾਲੇ ਵੀ ਕਿਸੇ ਤੋਂ ਘੱਟ ਨਹੀਂ, ਮਾਝੇ ਦੇ ਵਿੱਚ ਵੀ ਚੰਗੀਆਂ ਚੰਗੀਆਂ ਘੋੜੀਆਂ ਪਾਲ ਰਹੇ ਨੇ ਤੇ ਬਹੁਤ ਚੰਗੇ ਫਾਰਮ ਖੁੱਲ ਚੁੱਕੇ ਆ ਜੀ। ਖਾਣ ਪੀਣ ਦੇ ਵਿੱਚ ਜੇ ਗੱਲ ਕਰੀਏ ਤੇ ਅਸੀਂ ਇਹਨਾਂ ਨੂੰ ਦਿੰਦੇ ਆ ਜੀ, ਇੱਕ ਫੀਡ ਆਉਂਦੀ ਆ ਸਾਡੇ ਕੋਲ, ਰੈਡੀਮੇਡ ਫੀਡ ਆਉਂਦੀ ਆ। ਉਹ ਫੀਡ ਬਣਦੀ ਆ ਦੁਰਾਹੇ।
ਅਸ਼ਵ ਫੀਡ ਨਾਂ ਹੈ ਜੀ, ਉਹਦੇ ਮਾਲਕ ਨੇ ਸਨੀ ਜੀ, ਸਨੀ ਆਸਟ ਜੀ। ਉਹ ਉਹਨਾਂ ਦੀ ਫੈਕਟਰੀ 'ਚੋਂ ਅਸੀਂ ਬਣੀ ਬਣਾਈ ਫੀਡ ਲਿਆ ਕੇ ਉਹ ਅਸੀਂ ਘੋੜਿਆਂ ਨੂੰ ਪਾਉਂਦੇ ਹਾਂ। ਉਹ ਸਾਨੂੰ ਬੜੇ ਸੌਖਾ ਰਹਿੰਦਾ, ਕਿਉਂਕਿ ਮੈਂ ਤਾਂ ਦੱਸਿਆ ਕਿ ਜੇ ਕੋਈ ਨਵਾਂ ਵੀਰ ਭਰਾ ਘੋੜਿਆਂ ਦੇ ਕੰਮ 'ਚ ਜੁੜਨਾ ਚਾਹੁੰਦਾ ਹੈ ਤੇ ਉਹਦਾ ਵੀ ਇਹ ਸਵਾਲ ਹੁੰਦਾ ਵੀ ਘੋੜੇ ਨੂੰ ਪਾਈਏ ਕੀ। ਤਾਂ ਅਸੀਂ ਤਾਂ ਵੇਖੋ ਜੀ ਬਣੀ ਬਣਾਈ ਫੀਡ ਪਾਉਂਦੇ ਹਾਂ। ਉਸ ਫੀਡ ਦੇ ਵਿੱਚ ਕੀ ਆ, ਬਹੁਤ ਚੰਗੀ ਕੁਆਲਿਟੀ ਦੀ ਜਵੀ ਹੈ, ਜੌਂ ਆ, ਛੋਲੇ ਆ, ਬਾਜਰਾ ਆ, ਚੌਖਰ ਆ, ਤੇਲ ਆ, ਹੋਰ ਵੀ ਇਸ ਤੋਂ ਇਲਾਵਾ ਦਸ ਬਾਰਾਂ ਚੀਜ਼ਾਂ ਉਹ ਪਾਉਂਦੇ ਨੇ। ਤੇ ਉਹ ਤੁਸੀਂ ਮੇਰੇ ਘੋੜਿਆਂ ਦੀ ਹੈਲਥ ਵੇਖ ਸਕਦੇ ਹੋ ਕਿ ਬਾਡੀ ਦੇਖੋ, ਮਸਲ ਦੇਖੋ, ਸਾਈਜ਼ ਵੇਖੋ, ਚਮਕ ਦੇਖੋ ਵੀ ਕਿੰਨੀ ਜ਼ਿਆਦਾ। ਇਸ ਤੋਂ ਇਲਾਵਾ ਅਸੀਂ ਮੂੰਗਫਲੀ ਦਾ ਨੀਰਾ ਆਉਂਦਾ, ਮੂੰਗਫਲੀ ਦਾ ਨੀਰਾ ਹੁੰਦਾ ਜਦੋਂ ਰਾਜਸਥਾਨ 'ਚ ਮੂੰਗਫਲੀ ਹੁੰਦੀ ਹੈ ਨਾ, ਮੂੰਗਫਲੀ ਆਪਾਂ ਝਾੜ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜਾ ਉਹਦਾ ਪਿੱਛੇ ਬੂਟਾ ਬਚਦਾ, ਰਹਿੰਦ ਖੂੰਹਦ ਬਚਦੀ ਹੈ, ਉਹ ਸੁਕਾ ਕੇ ਉਹਨੂੰ ਕੁਤਰਿਆ ਹੁੰਦਾ, ਅਸੀਂ ਉਹ ਇਹਨੂੰ ਪਾਉਂਦੇ ਹਾਂ ਮੂੰਗਫਲੀ ਦਾ ਨੀਰਾ, ਤੇ ਨਾਲ ਅਸੀਂ ਜਿਹੜੀ ਆ ਫੀਡ ਪਾਉਂਦੇ ਹਾਂ, ਉਹਦੇ ਨਾਲ ਹੀ ਸਾਡੇ ਘੋੜੇ ਤਿਆਰ ਨੇ। ਮੈਂ ਤਾਂ ਜੀ ਸੁਨੇਹਾ ਦੇਣਾ ਚਾਹੁੰਦਾ ਹਾਂ ਆਪਣੇ ਪੰਜਾਬੀ ਭਰਾਵਾਂ ਨੂੰ, ਨੌਜਵਾਨ ਪੀੜ੍ਹੀ ਨੂੰ, ਜਿਹੜੇ ਵੀਰ ਇਹ ਸੋਚਦੇ ਆ ਕਿ ਪੰਜਾਬ ਦੇ ਵਿੱਚ ਹੁਣ ਕੋਈ ਕੰਮ ਨਹੀਂ ਰਹਿ ਗਿਆ, ਪੰਜਾਬ 'ਚ ਕੋਈ ਧੰਦਾ ਨਹੀਂ ਰਹਿ ਗਿਆ, ਅਸੀਂ ਕੀ ਕਰੀਏ, ਤੇ ਸਾਰੇ ਇਸ ਵੇਲੇ ਰੁਝਾਨ ਆ ਵਿਦੇਸ਼ਾਂ ਦਾ ਕਿ ਅਸੀਂ ਵਿਦੇਸ਼ਾਂ ਨੂੰ ਜਾਣਾ ਚਾਹੁੰਦੇ ਹਾਂ। ਸੋ ਮੈਂ ਇੱਥੇ ਪੰਜਾਬ 'ਚ ਹੀ ਰਹਿੰਦਾ, ਮੈਂ ਘੋੜਿਆਂ ਦਾ ਸ਼ੌਂਕ ਕਰਦਾ, ਮੈਂ ਨਾਲ ਇੱਕ ਛੋਟਾ ਜਿਹਾ ਕਿੱਤਾ ਵੀ ਬਣਾਇਆ ਹੋਇਆ, ਠੀਕ ਹੈ ਜੀ। ਅਸੀਂ ਜਿਹੜਾ ਆ ਉਹ ਵਪਾਰ ਕਰਦੇ ਹਾਂ, ਅਸੀਂ ਨਾਲ ਘੋੜੀਆਂ ਵੀ ਵੇਚਦੇ ਹਾਂ ਤੇ ਘੋੜੀਆਂ ਖਰੀਦਦੇ ਵੀ ਹਾਂ, ਘੋੜੀਆਂ ਪਾਲਦੇ ਵੀ ਹਾਂ, ਇਹਨਾਂ ਤੋਂ ਆਪਾਂ ਬੱਚੇ ਪੈਦਾ ਕਰਦੇ ਹਾਂ। ਜੇ ਕੋਈ ਨਵਾਂ ਨੌਜਵਾਨ ਵੀਰ ਭਰਾ ਇਹ ਕੰਮ ਕਰਨਾ ਚਾਹੁੰਦਾ ਤਾਂ ਉਹ ਬੇਝਿਜਕ ਸ਼ੁਰੂ ਕਰ ਸਕਦਾ, ਪਰ ਜ਼ਰੂਰੀ ਆ ਵੀ ਥੋੜ੍ਹਾ ਜਿਹਾ ਗਿਆਨ ਲਿਆ ਜਾਵੇ, ਸਿੱਖਿਆ ਜਾਵੇ। ਹਾਂਜੀ, ਮੈਂ ਦੇਖੋ ਜੀ ਪਹਿਲਾਂ ਤਾਂ ਮੈਂ ਇੱਕ ਫੋਟੋਗ੍ਰਾਫਰ ਹੀ ਸੀਗਾ, ਠੀਕ ਹੈ ਜੀ। ਇੱਕ ਫਿਲਮ ਲਾਈਨ ਦੇ ਵਿੱਚ ਵੀ ਮੈਂ ਐਜ਼ ਅ ਡਾਇਰੈਕਟਰ ਤੇ ਐਜ਼ ਅ ਡੀਓਪੀ ਸਿਨੇਮੈਟੋਗ੍ਰਾਫਰ ਕੰਮ ਕਰ ਚੁੱਕਾ। ਉਸ ਤੋਂ ਇਲਾਵਾ ਜਦੋਂ ਮੈਨੂੰ ਘੋੜਿਆਂ ਦਾ ਸ਼ੌਂਕ ਸੀ ਤਾਂ ਮੈਂ ਇਹ ਚੀਜ਼ ਸੋਚੀ ਕਿ ਕਿਉਂ ਨਾ ਆਪਣੇ ਘੋੜਿਆਂ ਨੂੰ ਵਿਸ਼ਵ ਪੱਧਰ ਤੇ ਲੈ ਕੇ ਜਾਈਏ, ਚੰਗੇ ਵੱਡੇ ਲੈਵਲ ਤੇ ਇਹਨਾਂ ਨੂੰ ਐ ਫੇਮਸ ਕਰੀਏ, ਕਿਉਂਕਿ ਸਾਡੇ ਕੋਲ ਦੁਨੀਆ ਦੀ ਵੱਖਰੀ ਨਸਲ ਆ। ਫਿਰ ਮੈਂ ਫੋਟੋਗ੍ਰਾਫੀ 'ਚ ਆਇਆ, ਮੈਂ ਹੁਣ ਸਿਰਫ ਘੋੜਿਆਂ ਦੀ ਜਿਹੜੀ ਆ ਉਹ ਪ੍ਰੋਫੈਸ਼ਨਲੀ ਫੋਟੋਗ੍ਰਾਫੀ ਕਰਦਾ। ਮੈਂ ਹੋਰ ਵਿਆਹਾਂ 'ਚ ਜਾਂ ਦੂਜਾ ਫੋਟੋਗ੍ਰਾਫਰ ਨਹੀਂ ਹੈ ਕਿ ਹੋਰ ਫੋਟੋਗ੍ਰਾਫੀ ਕਰਦਾ, ਮੈਂ ਸਿਰਫ ਘੋੜਿਆਂ ਦੀ ਫੋਟੋਗ੍ਰਾਫੀ ਕਰਦਾ। ਮੇਰਾ ਆਪਦਾ YouTube channel ਹੈ, ਮੇਰਾ Instagram ਹੈ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਨੇ ਚੰਗੇ ਚੰਗੇ ਘੋੜੇ ਘੋੜੀਆਂ ਪਾਲੇ ਆ, ਜਿਹੜੇ ਵੀ ਵੀਰਾਂ ਨੇ ਭਰਾਵਾਂ ਨੇ, ਉਹ ਸਾਰੇ ਆਪਾਂ ਨੂੰ ਬੁਲਾਉਂਦੇ ਆ ਵੀ ਬਾਈ ਸਾਡੇ ਘੋੜੇ ਦੀ ਫੋਟੋਗ੍ਰਾਫੀ ਕਰੋ, ਅਸੀਂ ਆਪਣੇ ਘੋੜੇ ਦੀ ਐਡ ਕਰਾਉਣੀ ਆ। ਤਾਂ ਅਸੀਂ ਇਹਨਾਂ ਨੂੰ ਇਹਨਾਂ ਨੂੰ ਮਸ਼ਹੂਰੀ ਕਰਦੇ ਹਾਂ, ਇਹਨਾਂ ਦੀ ਫੋਟੋ ਵੀਡੀਓ ਕਰਦੇ ਹਾਂ। ਇਹਨਾਂ ਨੂੰ ਵੇਚਣਾ ਵੀ ਸੌਖਾ ਵਾ। ਜੇ ਕਿਸੇ ਕੋਲ ਸਾਹਣ ਘੋੜਾ, ਉਹ ਕਹਿੰਦਾ ਵੀ ਮੈਂ ਕ੍ਰੋਸਿੰਗ ਦਾ ਕੰਮ ਕਰਨਾ, ਸਟੱਡ ਸਰਵਿਸ ਹੈ, ਮੈਂ ਹੋਰ ਘੋੜੀਆਂ ਕ੍ਰੋਸ ਕਰਾਉਣੀਆਂ ਨੇ ਤੇ ਸਾਡੇ ਘੋੜੇ ਦੀ ਐਡ ਕਰੋ, ਉਸ ਲਈ ਫਿਰ ਮੈਂ ਫੋਟੋ ਵੀਡੀਓਗ੍ਰਾਫੀ ਕਰਦਾ। ਤੇ ਤਕਰੀਬਨ ਪੂਰੀ ਦੁਨੀਆ ਦੇ ਵਿੱਚ ਵੀ ਜਿੰਨੇ ਵੀ ਘੋੜਾ ਪ੍ਰੇਮੀ ਦੋਸਤ ਬੈਠੇ ਆ, ਉਹ ਚਾਹੇ ਕਿਸੇ ਵੀ ਦੇਸ਼ 'ਚ ਕਿਸੇ ਵੀ ਮੁਲਕ 'ਤੇ ਹੋਣ, ਉਹ ਸਾਰੇ ਜਾਣਦੇ ਆ ਜੀ।